ਆਏ ਅੱਜ ਗਿੱਲਾਂ ਆਪਣੇ ਆਲਮਗੀਰ ਤੇ। ਆ ਦੇਖੋ, ਲੋਕੇਸ਼ਨ ਟਾਈਪ ਬਣੇ ਹੋਏ ਨੇ ਪਿੱਛੇ, ਤੇ ਤੁਸੀਂ ਵੀਡੀਓ ਵੀਡੀਓ ਸ਼ੂਟ ਕਰਨੀ, prewedding ਸ਼ੂਟ ਇੱਥੇ ਕਰ ਸਕਦੇ ਆ। ਦੇਖੋ, ਪਿੱਛੇ ਤੁਹਾਨੂੰ ਇਟਲੀ ਵਾਂਗੂ ਲੋਕੇਸ਼ਨਾਂ ਬਹੁਤ ਵਧੀਆ ਬਣੀਆਂ ਹੋਈਆਂ ਨੇ ਉਰੇ। ਕੋਈ ਤੁਸੀਂ ਸ਼ੂਟਿੰਗ ਕਰਨੀ ਹੈ, prewedding ਸ਼ੂਟ ਕਰਨੀ ਹੈ, ਇਹ ਆਪਣਾ ਆਲਮਗੀਰ ਰੋਡ ਤੇ ਬਣਿਆ ਹੋਇਆ ਵਾ। ਆ ਦੇਖੋ, prewedding ਸ਼ੂਟ ਲਈ ਬਹੁਤ ਵਧੀਆ ਬਣਿਆ ਪਿੱਛੇ। ਦੇਖੋ, ਇੱਧਰ ਝਰਨਾ ਵੀ ਬਣਿਆ ਹੋਇਆ ਤੇ ਆ ਪਿੱਛੇ ਘਰ ਬਣੇ ਹੋਏ ਨੇ prewedding ਲਈ। ਦੇਖੋ, ਵਧੀਆ ਬਣੇ ਹੋਏ, ਘੈਂਟ ਬਣੇ ਨੇ ਬਾਈ। ਇਹ ਆਪਣਾ ਆਲਮਗੀਰ ਰੋਡ ਤੇ ਆ, ਸਰੀਂਗ ਤੋਂ ਪਹਿਲਾਂ। ਤੁਹਾਨੂੰ ਲੋਕੇਸ਼ਨ ਪਾ ਦਾਂਗੇ ਜੇ ਕਿਸੇ ਨੇ ਚਾਹੀਦੀ ਹੋਈ। prewedding ਸ਼ੂਟ ਹੁੰਦੇ ਨੇ ਉਰੇ ਬਾਈ। ਆ ਦੇਖੋ ਬਾਈ, prewedding ਸ਼ੂਟ ਹੋ ਰਹੇ ਨੇ। ਆਹ ਦੇਖੋ, ਬਹੁਤ ਵੱਡਾ ਵਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਨਵੀਂ ਲੋਕੇਸ਼ਨ ਦਿਖਾਣ ਆਇਆ। ਦੇਖ ਸਕਦੇ ਹੋ, ਇਹ ਹੈ ਜੀ ਮਾਡਲ ਬਣਾਏ ਹੋਏ ਨੇ, ਜਿੱਦਾਂ ਇਟਲੀ 'ਚ ਹੁੰਦੇ ਆ ਘਰ। ਇਹ prewedding shoot, Song shoot ਲਈ। ਤੇ ਆਹ ਦੇਖ ਸਕਦੇ ਹੋ, ਨੀਚੇ ਝਰਨਾ ਵਾ, ਕਿਸ਼ਤੀ ਵੀ ਆ ਥੋੜ੍ਹੀ ਜਿਹੀ ਬਣਾਈ ਹੋਈ ਸ਼ੂਟਿੰਗ ਲਈ। ਤੇ ਆ ਬਹੁਤ ਵੱਡੀ ਜਗ੍ਹਾ ਵਾ। ਦੇਖੋ, ਆਹ ਦੇਖੋ, ਹਵੇਲੀ ਬਣਾਈ ਹੋਈ ਹੈ। ਤੇ ਤੁਸੀਂ prewedding ਵਗੈਰਾ ਸ਼ੂਟ ਕਰਨੇ ਨੇ, ਇੱਥੇ ਆ ਸਕਦੇ ਹੋ। prewedding ਹੋ ਗਿਆ, Song shoot ਹੋ ਗਿਆ। ਤੇ ਇਹ ਲੁਧਿਆਣੇ 'ਚ ਹੀ ਆ ਜੀ। ਹੁਣ ਤੁਹਾਨੂੰ ਬਾਹਰ ਜਾਣ ਦੀ ਕਿਸੇ ਨੂੰ ਵੀ ਲੋੜ ਨਹੀਂ ਹੈਗੀ। ਆਪਣੇ ਖਾਸ ਮਿੱਤਰ ਪਿਆਰੇ ਜੋ ਕੋਈ prewedding ਜਾਂ ਕੋਈ Song shoot ਕਰਨਾ ਵਾ। ਆਹ ਦੇਖੋ, ਇੱਧਰ ਗੈਰੇਜ ਵੀ ਬਣਿਆ ਹੋਇਆ ਬਾਈ ਮੇਰੇ ਪਿੱਛੇ ਦੇਖੋ। ਇੱਧਰ ਸਨੂਕਰ ਹੈਗਾ, ਸ਼ੂਟਿੰਗ ਇੱਥੇ ਵੀ ਵਧੀਆ ਹੋ ਸਕਦੀ ਹੈ, ਕਿਸੇ ਨੇ ਵੀਡੀਓ ਵੂਡੀਓ ਬਣਾਉਣੀ ਹੈ। ਇਹਨਾਂ ਦਾ ਰੈਂਟ ਅਸੀਂ ਪੁੱਛਿਆ ਸੀ, ਇਹਨਾਂ ਦਾ ਅਠਾਰਾਂ ਤੋਂ ਵੀਹ ਕੁ ਹਜ਼ਾਰ ਰੁਪਏ ਰੈਂਟ ਆ ਸ਼ੂਟ ਦਾ, prewedding ਦੀ। ਤੇ ਇੱਥੇ ਇੱਕ ਦਿਨ 'ਚ ਕਹਿੰਦੇ ਆ ਵੀ ਜਿਵੇਂ ਚਾਲੀ ਸ਼ੂਟ, ਮਤਲਬ ਚਾਲੀ ਸ਼ੂਟ ਇਕੱਠੇ ਕਰ ਸਕਦੇ ਲੋਕ। ਆ ਦੇਖੋ, ਇੱਟਾਂ ਦਾ ਬਣਿਆ ਹੋਇਆ। ਅੱਜ ਵੀ ਦਸ ਪੰਦਰਾਂ ਸ਼ੂਟ ਚੱਲਦੇ ਪਏ। ਉਹ ਪਿੱਛੇ ਦੇਖੋ, ਘਰ ਬਣੇ ਹੋਏ ਨੇ ਬਾਈ ਆਪਣੇ ਮਿੱਟੀ ਦੇ ਜਿੱਦਾਂ ਹੁੰਦੇ ਨੇ। ਆ ਵੀ ਬਾਹਰ ਵਾਂਗੂ ਬਣਾਏ ਹੋਏ ਨੇ। ਆ ਦੇਖੋ, ਉਹ ਸਾਹਮਣੇ ਟੈਲੀਫੋਨ ਲੱਗਾ, ਜਿਵੇਂ ਉਹਦੇ ਕੋਈ ਗਾਣੇ ਗੂਣੇ ਦੀ ਸ਼ੂਟਿੰਗ ਕਰਨੀ ਆ। ਬਹੁਤ ਵਧੀਆ ਲੋਕੇਸ਼ਨ ਤੁਹਾਨੂੰ ਇੱਥੇ ਹੀ ਮਿਲੇਗੀ। ਆ ਦੇਖੋ, ਹਵੇਲੀ ਟਾਈਪ ਬਣਾਇਆ ਹੋਇਆ, ਪੈਲਸ ਟਾਈਪ। ਤੇ ਆਹ ਸਭ ਤੋਂ ਵਧੀਆ ਤੁਹਾਨੂੰ ਇੱਥੇ ਗੱਡੀ ਵੀ ਮਿਲੂਗੀ ਜੀ ਰੋਲਸ ਰੋਇਲ ਦੀ। ਤੇ ਮਾਮਾ ਗਿਆ ਚੈੱਕ ਕਰਨ, ਮੈਂ ਕਿਹਾ ਮਾਮਾ ਜੀ ਰਹਿਣ ਦਿਓ, ਚਲਾਣੀ ਨਹੀਂ ਆਪਾਂ। ਮਾਮਾ ਆਇਆ ਮੁੜ, ਮਾਮਾ ਗਿਆ, ਸਮਝਦਾਰ ਹੋ ਗਿਆ ਜੀ ਇਹ। ਤੇ ਇਹ ਆਪਣੇ ਆਲਮਗੀਰ ਰੋਡ ਤੇ ਖੁੱਲਿਆ ਹੋਇਆ ਜੀ, ਜਦੋਂ ਸਰੀਂ ਵੱਲੋਂ ਆਉਂਦੇ ਉਸ ਤੋਂ ਪਹਿਲਾਂ ਹੀ ਹੈ। ਤੇ ਆਹ ਦੇਖੋ ਜੀ, ਇੱਥੇ ਇਹਨਾਂ ਨੇ ਡੌਗ ਵੀ ਰੱਖੇ ਹੋਏ ਨੇ ਤਿੰਨ ਚਾਰ ਸੇਫਟੀ ਲਈ। ਤੇ ਬਹੁਤ ਵਧੀਆ ਲੋਕੇਸ਼ਨ ਹੈ ਜੀ। ਚਾਲੀ ਸ਼ੂਟਿੰਗ, ਚਾਲੀ ਜਾਣੇ ਸ਼ੂਟ ਕਰ ਸਕਦੇ ਇਕੱਠੇ। ਆਹ ਦੇਖੋ, ਇੱਧਰ ਵੀ ਸ਼ੂਟਿੰਗ ਦੀ ਬਣਾਈ ਹੋਈ ਜਗ੍ਹਾ ਜੀ। ਤੇ ਲੁਧਿਆਣੇ ਦੇ ਵਿੱਚ ਖੁੱਲਿਆ ਹੋਇਆ ਬਾਈ ਇਹ। ਤੇ ਅਸੀਂ ਤਾਂ ਵੈਸੇ ਹੀ ਚਲੋ ਗਏ ਸੀ ਵਿਜ਼ਿਟ ਕਰਨ, ਅਸੀਂ ਕਿਹਾ ਚਲੋ ਵੀਡੀਓ ਬਣਾ ਲਈ ਥੋੜ੍ਹੀ, ਨਾਲੇ ਆਪਣੇ ਜਿਹੜੇ ਲਾਗੇ ਤਾਗੇ ਵਾਲੇ ਬੰਦਿਆਂ ਨੂੰ ਪਤਾ ਲੱਗ ਜਾਏਗਾ ਜਿਹੜੇ ਸ਼ੂਟਿੰਗ ਕਰਨ ਬਾਹਰ ਜਾਂਦੇ ਨੇ, ਰਾਏਪੁਰ ਮੈਦਾਨ, ਹੋਰ ਲੋਕੇਸ਼ਨਾਂ 'ਤੇ। ਆਹ ਦੇਖੋ, ਹੱਟ ਛੋਟੇ ਛੋਟੇ ਬਣੇ ਹੋਏ ਨੇ। ਆਹ ਦੇਖੋ, ਬਹੁਤ ਵਧੀਆ ਜਗ੍ਹਾ ਬਣੀ ਹੋਈ ਆ ਬਾਈ ਉਰੇ।
ਇੱਧਰ ਸਾਰੇ ਜਾਣੇ ਆਉਂਦੇ ਨੇ ਸ਼ੂਟਿੰਗ ਕਰਨ ਬਹੁਤ। ਅੱਜ ਵੀ ਸੀਗਾ, ਇਹ ਸੰਡੇ ਦੇ ਦਿਨ ਸੀਗਾ। ਆ ਦੇਖੋ, ਅਲੱਗ-ਅਲੱਗ ਪੈਲਸ ਟੈਪ, ਹਵੇਲੀ ਟੈਪ ਸਾਰਾ ਬਣਾਇਆ ਹੋਇਆ। ਤੇ ਆਹ ਸਾਹਮਣੇ ਦੇਖੋ, ਜਿੱਦਾਂ ਗਰੀਸ ਦਾ ਮਾਡਲ ਬਣਾਇਆ ਹੋਇਆ ਵਾ। ਗਰੀਸ ਜਿਵੇਂ ਬਾਹਰਲਾ ਦੇਸ਼ ਆ ਗਰੀਸ, ਉੱਦਾਂ ਦਾ ਮਾਡਲ ਸਾਰਾ ਤਿਆਰ ਕੀਤੇ ਹੋਏ ਨੇ ਬਾਈ ਉਰੇ। ਤੇ ਆਹ ਦੇਖੋ ਅੰਬੈਸਡਰ ਕਾਰ, ਪਿੱਛੇ ਟਰੱਕ ਖੜਾ ਜੀ ਵੱਡਾ ਵਧੀਆ। ਤੇ ਆਹ ਦੇਖੋ, ਆਹ ਵੀ ਹਵੇਲੀ ਬਣਾਈ ਹੋਈ ਆ। ਤੇ ਉਹ ਦੇਖੋ ਅੰਬੈਸਡਰ ਕਾਰ ਖੜੀ ਹੈ ਬਾਈ, ਇਹ ਸ਼ੂਟ ਸ਼ਾਟ ਲਈ ਖੜੇ ਆ। ਛੋਟੇ ਛੋਟੇ ਹੱਟ ਬਣਾਏ ਹੋਏ ਨੇ ਇਹਨਾਂ ਨੇ ਬਾਈ। ਤੇ ਲੁਧਿਆਣੇ ਵਾਲੇ, ਲਾਗੇ ਤਾਗੇ ਵਾਲੇ ਬਾਈ ਬਹੁਤ ਜਲਦੀ ਆਇਓ ਇੱਥੇ ਤੇ ਆਹ ਚੈੱਕ ਕਰੋ।